ਮੈਂ ਕੁੜੀਆਂ ਨੂੰ ਸ਼ਗਨ ਸਕੀਮ ਦੇਤੀ ਹੈ, ਜਿਨ੍ਹਾਂ ਦੇ ਘਰ ਵਿਆਹ ਵਾ, ਮਹਾਰਾਜ ਲੱਖ ਰੁਪਏ ਦਾ ਕੱਪੜਾ ਲਓ, ਸ਼ਗਨ ਤੁਹਾਡਾ ਭਰਾ ਨਾਲ ਪਾਊਗਾ। ਕਿਉਂ, ਹੋਰ ਦੱਸ ਕੀ ਕਹਿ ਦਈਏ? ਦਾ ਚਾਓ ਆਪਣਾ ਬਹੁਤ ਫਾਇਦਾ, ਬਹੁਤ ਖੁਸ਼ ਹੈ ਮਨ। ਵੀਡੀਓ ਨੂੰ ਸ਼ੇਅਰ ਕਰਕੇ ਆਓ ਤੇ 5100 ਦਾ ਕੈਸ਼ਬੈਕ, 895 ਰੁਪਏ ਦੀ ਰੇਂਜ 'ਚ ਭਾਜੀ ਮਾਲ ਹੈ। ਘਰ ਬੈਠੇ ਕਿਸੇ ਨੇ ਮੰਗਾਉਣਾ ਹੈ ਤੇ 50,000 ਦੇ ਮਾਲ ਮਗਰ 1100 ਰੁਪਏ ਡਿਸਕਾਊਂਟ ਮੇਰੇ ਵੱਲੋਂ ਮੇਰੀਆਂ ਭੈਣਾਂ। ਬਾਬਾ ਜੀ ਦੀ ਓਟ ਆਸਰਾ ਲੈ ਕੇ ਅੱਜ ਜਿੰਨੇ ਆਪਣੇ ਪਿਆਰੇ ਗਾਹਕ, ਪਿਆਰੇ ਜਿੰਨੇ ਵੀ ਜੀ ਅੱਜ ਵੀਡੀਓ ਦੇਖਣਗੇ, ਉਹਨਾਂ ਨੂੰ ਪਹਿਲਾ ਇਨਾਮ 25 ਲੱਖ ਰੁਪਏ ਦਾ ਮਿਲੇਗਾ। ਦੇਖੋ, ਚੈੱਕ ਕਰੋ, 25 ਲੱਖ ਆਪੇ ਹੀ ਆ ਜਾਣਾ ਤੁਹਾਡੇ ਕੋਲ, ਜਦੋਂ 500-700 ਵਾਲਾ ਸੂਟ ਤੁਹਾਨੂੰ ਮਿਲਣਾ ਵੀਰ ਜੀ 220 ਰੁਪਏ ਦੀ ਰੇਂਜ 'ਚ। ਇਹ ਮਿਕਸ ਆਈਟਮਾਂ ਆਣਗੀਆਂ, ਵਿੱਚ ਜਾਮ ਵੀ ਹੋਊਗੀ, ਵਿੱਚ ਆਪਣਾ ਸ਼ਿਮਰ ਵੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ, ਵਿੱਚ ਰਿਓਨ ਵੀ ਹੈ, ਵਿੱਚ ਵਧੀਆ ਵਾਲੀ ਮਸਲੀਨ ਵਿਸਕੋਸ ਵੀ ਹੈ। ਤੇ ਰੇਟ ਤੁਹਾਡੇ ਭਰਾ ਨੇ ਰੱਖਿਆ ਬਾਬਾ ਜੀ ਦੀ ਓਟ ਆਸਰਾ ਲੈ ਕੇ 220 ਰੁਪਏ ਦੀ ਰੇਂਜ 'ਚ। ਭਾਜੀ, ਇਹਨਾਂ ਚੀਜ਼ਾਂ ਤੇ ਗੌਰ ਕਰੋ, ਇਹੀ ਮਾਲ ਵਿਕ ਰਹੇ ਨੇ ਤੇ ਵਿਕ ਰਹੇ ਨੇ ਬਸ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਣਾ ਇਹ ਕਿਹੜੇ ਸੌਦਿਆਂ ਦੀ ਗੱਲ ਚੱਲ ਰਹੀ ਸੀ। ਭਾਜੀ, ਇਹ ਉਹ ਸੌਦੇ ਨੇ ਜਿਨ੍ਹਾਂ ਨੇ ਜੰਗਾਂ ਵੱਡੀਆਂ ਵੱਡੀਆਂ ਜਿਤਾਤੀਆਂ ਨੇ। ਆ ਦੇਖੋ ਵੀਰ ਜੀ, ਮਾਲ ਟੌਪ ਦੇ ਮਾਲ ਨੇ। ਦੇਖੋ, ਦੁਪੱਟੇ ਵਰਕ ਨੇ ਬਹੁਤ ਸੋਹਣੇ ਵਾਟਰ ਸੀਕੁਐਂਸ ਦੇ, ਤੇ ਲੌਂਗ ਲੈਂਥ ਦੇ ਵਿੱਚ ਮਸਲੀਨ ਦਾ ਸੂਟ ਆ ਭਾਜੀ, ਮਸਲੀਨ ਦਾ ਲੌਂਗ ਲੈਂਥ ਦਾ ਸੂਟ ਆ। ਕਲਰ ਤੁਸੀਂ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦਾ, ਕਈ ਵਾਰ ਦਿੱਕਤ ਆਉਂਦੀ ਹੈ। 595, 495 ਵਾਲਾ ਮਾਲ ਆ ਭਾਜੀ, ਕੱਲ ਦੀ ਡੇਟ 'ਚ ਮਿਲ ਜੂਗਾ ਬਸ ਤੁਹਾਨੂੰ ਹਾਜ਼ਰ 375 ਰੁਪਏ ਦੀ ਰੇਂਜ। 6 ਪੀਸ ਹੈ, 6 ਡਿਜ਼ਾਈਨ ਹੈ ਬਾਈ, ਸਾਰੇ ਸੁਪਰ ਡੁਪਰ ਹਿੱਟ। ਦੋ ਤਿੰਨ ਸੈੱਟ ਦਿਖਾਊਂਗਾ। ਇਹ ਆ ਦੇਖੋ, ਜਿੰਨਾ ਮਰਜ਼ੀ ਮਾਲ ਲੈ ਲਓ, ਟਰੱਕ ਭਰ ਭਰ ਕੇ ਜਾਣਗੇ, ਪੂਰੀ ਨੇਰੀ ਠਾਲ ਦਾਂਗੇ। ਇਹ ਚੀਜ਼ਾਂ ਉੱਦਾਂ ਦੀਆਂ। ਦੇਖੋ ਜੀ, ਚੈੱਕ ਕਰੋ, ਵਿੱਚ ਕੰਟਰਾਸਟ ਦੁਪੱਟੇ ਵੀ ਆਉਣਗੇ ਤੇ ਵਿੱਚ ਆਉਣਗੇ ਦੂਸਰੇ ਦੁਪੱਟੇ। ਚੀਜ਼ਾਂ ਚੈੱਕ ਕਰੋ ਨੰਦ ਲਾਲ ਜੀ, ਦੇਖੋ ਚੀਜ਼ਾਂ, ਲੌਂਗ ਲੈਂਥ ਦੇ ਵਿੱਚ ਮਾਲ, ਪਿਓਰ ਰੋਮਨ ਸਿਲਕ ਜਿਹਨੂੰ ਕਹਿੰਦੇ ਆ ਰੋਮਨ। ਰੰਗ ਦਿਖਾ ਦਿਓ ਵੀਰ ਜੀ। 375 ਰੁਪਏ ਦੀ ਰੇਂਜ 'ਚ ਇਹ ਵੀ ਮਾਲ ਹੈ। ਇੱਕ ਡਿਜ਼ਾਈਨ ਮੈਂ ਹੋਰ ਦਿਖਾਊਂਗਾ ਤੁਹਾਨੂੰ। ਬਹੁਤ ਮਾਲ ਵਿਕ ਰਿਹਾ, ਪਰਮਾਤਮਾ ਪੂਰੇ ਭਾਗ ਰੰਗ ਭਾਗ ਲਾ ਰਿਹਾ ਇਹਨੂੰ ਸੌਦਿਆਂ ਨੂੰ। ਤੇ ਤੁਹਾਡੇ ਕੋਲ ਵੀ ਮੈਨੂੰ ਪਤਾ ਵੀ ਇਦਾਂ ਹੀ ਵਿਕਣੇ ਆ, ਇਹ ਸਾਰੇ ਸੌਦੇ ਘੈਂਟ ਨੇ। ਆ ਲਓ ਜੀ, ਦੇਖੋ ਬਾਬੂ ਜੀ, ਚੈੱਕ ਕਰੋ, 375 ਰੁਪਏ ਦੀ ਰੇਂਜ ਹੈ। ਮਾਲ ਨਹੀਂ ਰੁਕ ਰਿਹਾ ਬਸ, ਮੈਨੂੰ ਇੰਨਾ ਪਤਾ। ਬਾਬਾ ਜੀ ਦੀ ਓਟ ਆਸਰਾ ਲੈ ਕੇ ਅੱਜ ਰੇਟ ਵੀ ਪੂਰੇ ਵਧੀਆ ਸਿੱਧੇ ਰੱਖੇ ਤੇ ਚੀਜ਼ਾਂ ਵੀ ਦੇਣੀਆਂ ਤੁਹਾਨੂੰ ਵੱਖਰੀਆਂ। ਇੱਕ ਡਿਜ਼ਾਈਨ ਹੋਰ ਆ ਇਸੇ ਰੇਂਜ ਦੇ ਵਿੱਚ, ਚੈੱਕ ਕਰੋ। ਲਓ ਜੀ ਬਾਬਾ ਜੀ, ਲਓ ਵੀਰ ਜੀ, ਲਓ, 375 ਰੁਪਏ ਦੀ ਰੇਂਜ 'ਚ ਲਓ ਮਾਲ, ਜਿੰਨਾ ਮਰਜ਼ੀ ਮਾਲ ਲਓ। ਸੋਨੀਆ ਜੀ, ਆ ਦੋ ਤਿੰਨ ਸੈੱਟ ਫੜਾਓ ਇੱਥੇ ਸਟਾਈਲ ਸਟੂਡੀਓ ਦੇ ਮੇਰੇ ਬੇਟੇ। 375 ਰੁਪਏ ਦੀ ਰੇਂਜ 'ਚ ਮਾਲ ਹੈ। ਲੁੱਟ ਲਓ ਮੇਲੇ, ਪਰਮਾਤਮਾ ਜਾਣਦਾ ਹੋ ਜਾਓਗੇ ਵਿਹਲੇ। ਇੰਨਾ ਮਾਲ ਵਿਕਣਾ ਤੁਹਾਡੇ ਕੋਲ। ਆ ਦੇਖੋ, ਇਦਾਂ ਦੇ ਡਿਜ਼ਾਈਨ ਵੀ ਫੋਟੋ ਵਾਲੇ ਇਹਦੇ ਵਿੱਚ ਹੀ ਆਉਣੇ ਆ। ਦਿਖਾ ਦਿਓ ਵੀਰ ਜੀ। ਬਸ, ਮਿਹਰਬਾਨੀ ਮੈਡਮ। ਤੇ ਹੁਣ ਤੁਹਾਨੂੰ ਜਿਹੜੀ ਇਹ ਚੀਜ਼ਾਂ ਦਿਖਾਊਗਾ ਤੁਹਾਡਾ ਵੀਰ, ਇਹ ਚੈੱਕ ਕਰੋ ਫਿਰ। ਦੇਖੋ ਜੀ, ਦੁਪੱਟੇ ਸੋਹਣੇ, ਬਾਜੂ ਵਰਕ ਨਾਲ ਹੈ। 395 ਰੁਪਏ ਦੀ ਰੇਂਜ ਹੈ। ਬਾਜੂ ਦਿਖਾ ਦਿਓ ਮੈਡਮ ਦੋ ਤਹਾਂ ਚੱਕ ਕੇ। ਬਹੁਤ ਮਾਲ ਵਿਕ ਰਿਹਾ ਤੇ ਰੇਟ ਵੀ ਹੈਗਾ 399 ਰੁਪਏ। ਭਾਜੀ ਚੈੱਕ ਕਰ ਲਓ, ਇਦਾਂ ਦੇ ਡਿਜ਼ਾਈਨ, ਇਦਾਂ ਦੀ ਵੈਰਾਈਟੀ ਤੁਹਾਨੂੰ ਰੋਜ਼-ਰੋਜ਼ ਨਹੀਂ ਮਿਲਣੀ। ਇੱਕ ਤੋਂ ਇੱਕ ਵੈਰਾਈਟੀਆਂ ਦੇ ਮਾਲ ਹੈ ਤੇ ਚੀਜ਼ਾਂ ਹੈਗੀਆਂ ਸੋਹਣੀਆਂ। 395 ਰੁਪਏ ਦੀ ਰੇਂਜ 'ਚ ਬਾਜੂ ਵਰਕ ਨਾਲ ਮਾਲ ਤੁਹਾਨੂੰ ਕਿਤੇ ਵੀ ਇਸ ਭਾਅ ਦੇ ਵਿੱਚ ਨਹੀਂ ਮਿਲੂਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ ਭਾਜੀ, ਕਿਉਂਕਿ ਰੇਟ ਸਾਰੇ ਮਿੱਠੇ ਕਰਤੇ ਆ। ਦੇਖੋ ਜੀ, ਨੈਚੁਰਲ ਕਰੇਪ ਦੇਖੋ ਕਿੰਨੇ ਸੋਹਣੇ ਸੋਹਣੇ ਮਾਲ ਆ, ਧਾਗੇ ਵਰਕ ਦੇ ਨਾਲ, ਲੌਂਗ ਲੈਂਥ। ਦੇਖੋ ਚੀਜ਼ਾਂ ਵੀਰ ਜੀ, ਦੁਪੱਟੇ ਚੈੱਕ ਕਰੋ ਸਾਡੇ ਤੇ ਰੇਟ ਕਰਤੇ ਨੇ ਮਿੱਠੇ ਪੂਰੇ ਵਰਕ ਦੁਪੱਟਿਆਂ ਨਾਲ। 475 ਰੁਪਏ ਦੀ ਰੇਂਜ 'ਚ ਚੈੱਕ ਕਰੋ ਕਰੇਪ ਦੇ ਡਿਜ਼ਾਈਨ। ਚਾਰ ਕਲਰ ਆ ਭਾਜੀ, ਚਾਰੇ ਸੁਪਰ ਆ। ਸਕਰੀਨਸ਼ਾਟ ਲੈਂਦੇ ਰਹੋ ਤੇ ਆਂਦੇ ਰਹੋ ਸਟੇਸ਼ਨ ਦੇ ਸਾਹਮਣੇ ਤੁਹਾਡੀ ਆਪਣੀ ਦੁਕਾਨ ਵੀਰੇ, ਵੀਰਾਂ ਦੀ ਹੱਟੀ, ਭੈਣਾਂ ਦੀ ਹੱਟੀ, Misha Tex Fab. ਦੇਖੋ ਜੀ ਡਿਜ਼ਾਈਨ, ਮੈਂ ਕਹਿੰਦਾ ਚੋਂਦੇ ਡਿਜ਼ਾਈਨ ਚੋਂਦੇ। ਚੈੱਕ ਕਰ ਲਓ ਭਾਜੀ ਪੀਸ। ਕੋਈ ਕਿਸੇ ਨੂੰ ਡਾਊਟ ਲੱਗੇ ਮਿਲੋ ਸਾਨੂੰ, ਸਾਨੂੰ ਮਿਲੋ ਆ ਕੇ। 475 ਰੁਪਏ ਚ ਦੇਖੋ ਭਾਜੀ ਡਿਜ਼ਾਈਨ ਕਰੇਪ ਦੇ ਉੱਤੇ ਬਹੁਤ ਸੋਹਣੇ ਮਾਲ ਹੈ। ਕਲਰ ਚਾਰਟ ਬਹੁਤ ਵਧੀਆ ਨੇ ਤੇ ਰੇਂਜਾਂ ਵੀ ਬਹੁਤ ਸੋਹਣੀਆਂ ਨੇ। ਹੁਣ ਸਕਰੀਨਸ਼ਾਟ ਲੈਣ ਦੀ ਵਾਰੀ ਹੈ ਜਿਹੜੀ ਪੈਣੀ ਸਾਰਿਆਂ ਤੇ ਭਾਰੀ ਹੈ। ਲਾ ਲਓ ਵੀਰ ਜੀ, ਵੀਰ ਜੀ, ਭਰਾ ਜੀ, ਸਰਦਾਰ ਜੀ, ਲੰਬਰਦਾਰ ਜੀ, ਦੇਖੋ ਇਹੀ ਡਿਜ਼ਾਈਨ ਤੁਹਾਡੇ ਭਰਾ ਨੇ ਵੇਚਿਆ ਪਹਿਲਾਂ 695 ਰੁਪਏ। ਇਹੀ ਡਿਜ਼ਾਈਨ ਤੁਹਾਡਾ ਭਰਾ ਅੱਜ ਵੇਚੂਗਾ 495 ਰੁਪਏ। 495 ਰੁਪਏ ਦੀ ਰੇਂਜ ਹੈ। ਬਾਬਾ ਜੀ ਦੀ ਓਟ ਆਸਰਾ ਲੈ ਕੇ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ। ਲਓ ਜੀ, 495 ਰੁਪਏ, ਬਹੁਤ ਸੋਹਣੇ ਮਾਲ, ਵਧੀਆ ਚੀਜ਼ਾਂ, ਟੌਪ ਕਲਾਸ। ਅੱਜ ਦੇਖਿਓ ਵੈਰਾਈਟੀ ਤੁਹਾਡਾ ਭਰਾ ਕਿਹੜੀ ਦਿਖਾਉਂਦਾ। ਫੁੱਲ ਵਧੀਆ ਵੈਰਾਈਟੀ ਦੇ ਨਾਲ ਉਤਰਾਂਗੇ ਮੈਦਾਨ 'ਚ। ਲਓ ਜੀ ਭਾਜੀ, ਇਹ ਉਹ ਚੀਜ਼ਾਂ ਨੇ ਜਿਨ੍ਹਾਂ ਨੇ ਬੜੇ ਬੜੇ ਕਿਲੇ ਫਤਿਹ ਕਰ ਲਏ। ਦੇਖੋ ਜੀ, ਮੋਰ ਵਾਲੇ ਡਿਜ਼ਾਈਨ 475 ਰੁਪਏ ਦੀ ਰੇਂਜ 'ਚ ਭਾਜੀ ਮਾਲ, ਜਿੰਨਾ ਮਰਜ਼ੀ ਮਾਲ ਲੈ ਲਓ ਵੀਰ ਜੀ। ਚੱਲ ਦੇਖੋ, ਜੋ ਰੇਟ ਤੁਹਾਨੂੰ ਚਾਹੀਦਾ ਉਹੀ ਰੇਟ ਮਿਲੂਗਾ। ਚੀਜ਼ਾਂ ਬਹੁਤ ਸੋਹਣੀਆਂ ਨੇ, ਨਾ ਛੱਡੋ ਇਹਨਾਂ ਚੀਜ਼ਾਂ ਨੂੰ, ਮੈਂ ਤਾਂ ਇਹੀ ਕਹੂੰਗਾ। ਲਓ ਜੀ ਭਾਜੀ, ਬਰਬਰੀ ਦੀ ਗੱਲ ਚੱਲਦੀ ਹੁੰਦੀ ਹੈ ਵੀ ਬਰਬਰੀ ਐ ਹੋ ਗਈ, ਉਹ ਹੋ ਗਈ। ਦੇਖੋ ਬਰਬਰੀ ਆਪਾਂ ਐ ਕੌਡੀਆਂ ਦੇ ਭਾਅ ਕੀਤੀ ਹੋਈ ਹੈ। ਦੁਪੱਟੇ ਚੈੱਕ ਕਰੋ ਪਹਿਲਾਂ ਤੁਸੀਂ। ਤੇ ਰੇਂਜ ਦੀ ਗੱਲ ਕਰੀਏ, ਰੇਂਜ ਬਹੁਤ ਸੌਖੀ ਰੇਂਜ ਹੈ ਜੀ, 495 ਰੁਪਏ ਦੀ ਰੇਂਜ ਹੈ। ਮਾਲ ਦੇਖੋ ਜੀ ਮਹਾਰਾਜ, ਫਰੰਟਾ ਦੇਖੋ, ਪੀਸ ਕਿੰਨੇ ਸੋਹਣੇ ਬਣੇ ਆ ਬਾਈ ਜੀ। ਪੂਰੀ ਤੱਕ ਪਊਗੀ, ਪੂਰੀ ਤੱਕ, ਰੇਂਜਾਂ ਮਿੱਠੀਆਂ ਦੇ ਨਾਲ ਮਾਲ ਜਿੰਨੇ ਮਰਜ਼ੀ ਲੈ ਜਾਓ। ਦੋ ਡਿਜ਼ਾਈਨ ਦੋਨੇ ਹੀ ਸੋਹਣੇ ਆ, ਸੁਪਰ ਡਿਜ਼ਾਈਨ ਹੈ। ਸਕਰੀਨਸ਼ਾਟ ਆਪਣੇ ਲੈਂਦੇ ਰਹੋ ਤੇ ਆ ਜਾਓ ਸਟੇਸ਼ਨ ਦੇ ਸਾਹਮਣੇ JMD ਮਾਲ 'ਚ, ਜਿੱਥੇ ਮਿਲਣਾ ਤੁਹਾਨੂੰ ਸਭ ਤੋਂ ਸਸਤਾ ਕੱਪੜਾ। ਰੇਂਜ ਵਧੀਆ ਤੇ ਚੀਜ਼ਾਂ ਸੋਹਣੀਆਂ ਦੇ ਨਾਲ। ਅਗਲੇ ਡਿਜ਼ਾਈਨ ਆ ਰਹੇ ਨੇ ਔਰਗੰਜੇ ਤੇ, ਔਰਗੰਜਾ ਹੈਂਡ ਵਰਕ ਦੇ ਨਾਲ ਬਾਊ ਜੀ, ਜਿੰਨਾ ਮਰਜ਼ੀ ਮਾਲ ਲੈ ਲਓ, 575 ਰੁਪਏ ਦੀ ਰੇਂਜ 'ਚ ਮਾਲ ਮਿਲੂਗਾ। ਬਹੁਤ ਵਧੀਆ ਮਾਲ ਆ। ਆ ਦੇਖੋ ਵੀਰ ਜੀ, ਭਰਾ ਜੀ, ਸਰਦਾਰ ਜੀ, ਲੰਬਰਦਾਰ ਜੀ, ਦੇਖੋ ਜੀ 575 ਰੁਪਏ ਦੀ ਰੇਂਜ 'ਚ ਇੱਕ ਡਿਜ਼ਾਈਨ, 575 ਰੁਪਏ ਦੀ ਰੇਂਜ 'ਚ ਦੂਜਾ ਡਿਜ਼ਾਈਨ। ਲਓ ਜੀ 575 ਰੁਪਏ ਦੀ ਰੇਂਜ 'ਚ ਤੀਜਾ ਡਿਜ਼ਾਈਨ। ਦੇਖੋ ਵੀਰ ਜੀ ਅੱਗੇ ਨੂੰ ਕਰਕੇ ਹੈਂਡ ਵਰਕ ਦੇ, ਪ੍ਰੋਪਰ ਹੈਂਡ ਵਰਕ ਦੇ ਗਲੇ ਤੇ 575 ਦੀ ਰੇਂਜ 'ਚ ਚੌਥਾ ਡਿਜ਼ਾਈਨ। ਹੁਣ ਦੇਖ ਲਓ, ਇਹਨਾਂ ਚੀਜ਼ਾਂ ਨੂੰ ਦੱਸਣ ਦੀ ਲੋੜ ਹੈ ਮੈਨੂੰ ਕਿ ਨਹੀਂ। ਫੁੱਲ ਵਧੀਆ ਮਾਲ ਵਿਕ ਰਹੇ ਨੇ, ਫੁੱਲ ਵਧੀਆ ਸੈਟਿੰਗਾਂ ਨੇ ਭਾਜੀ। ਦੇਖੋ ਚੀਜ਼ਾਂ ਸਾਰੀਆਂ ਸੌਖੀਆਂ ਕਰਤੀਆਂ ਆਪਾਂ ਗਾਹਕਾਂ ਲਈ, ਜਿੰਨੇ ਆਪਣੇ ਪਿਆਰੇ ਸਰੋਤੇ ਗਾਹਕ ਹੈ। ਦੇਖੋ ਭਾਜੀ ਦੁਪੱਟੇ ਵਰਕ ਨਾਲ ਜਾਮ। ਲਓ ਜੀ, ਜਿੰਨਾ ਮਰਜ਼ੀ ਮਾਲ ਲੈ ਲਓ ਭਾਜੀ, ਸਫਾਈ ਦੇਖੋ ਤੁਸੀਂ, ਪਿਓਰ ਜਾਮ ਨਾ ਹੋਈ 1 ਲੱਖ ਰੁਪਏ ਇਨਾਮ ਹੈ। ਦੁਪੱਟੇ ਵਰਕ ਨਾਲ ਹੈ। ਰੇਟ ਕੀ ਕੱਢਣਾ ਤੁਸੀਂ ਸੋਚ ਵੀ ਨਹੀਂ ਸਕਦੇ ਵੀਰ ਜੀ। 625 ਰੁਪਏ ਭਾਜੀ, 625 ਰੁਪਏ ਦੀ ਰੇਂਜ 'ਚ ਮਾਲ ਮੈਂ ਕਹਿੰਦਾ ਧੜਾ ਧੜ ਵਿਕ ਰਿਹਾ। ਚੀਜ਼ਾਂ ਚੈੱਕ ਕਰੋ, ਸਫਾਈ ਚੈੱਕ ਕਰੋ, 625 ਰੁਪਏ ਦੀ ਰੇਂਜ 'ਚ ਮਾਲ, ਜਾਮ ਦਾ ਮਾਲ, ਬਹੁਤ ਟੌਪ ਦੀ ਆਈਟਮ ਆ। ਮੈਂ ਕਹਿੰਦਾ ਹਿੱਟ ਆਈਟਮਾਂ ਨੇ ਸਾਡੀਆਂ। ਦੇਖੋ ਜੀ ਆਹ ਲਓ। ਹੁਣ ਇਹ ਚੀਜ਼ਾਂ ਦੇਖੋ, ਕੋਈ ਸੋਚ ਵਿਚਾਰਨ ਵਾਲੀ ਲੋੜ ਨਹੀਂ ਪੈਣੀ ਤੁਹਾਨੂੰ, ਜਿਹੜੇ ਸੌਦੇ ਮੈਂ ਤੁਹਾਨੂੰ ਪੇਸ਼ ਕਰਾਂਗਾ। ਲਓ ਜੀ ਫਰੰਟ, ਬੈਕ, ਬਾਜੂ, ਆਹ ਲਓ ਬੈਕ ਵੀ ਹੈ, ਦੇਖੋ ਬੈਕ ਤੇ ਵੀ ਗਲਾ। ਪਰ ਰੇਟ ਕੀ ਆ ਭਾਜੀ? 625 ਰੁਪਏ, ਹਾਫ ਪਿਓਰ ਦੇ ਦੁਪੱਟੇ ਵਧੀਆ। ਹੁਣ ਇਹਨਾਂ ਰੇਟਾਂ ਦੇ ਵਿੱਚ ਜੇਕਰ ਤੁਹਾਨੂੰ ਕੱਪੜਾ ਕਿਤੇ ਵੀ ਮਿਲ ਰਿਹਾ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੰਪਰਕ ਕਰਕੇ ਜੋ ਕਹੋਗੇ ਉਵੇਂ ਕਰਾਂਗੇ। ਇੱਕ ਬੰਦਾ ਭੇਜ ਦੇ ਯਾਰ, ਰੇਂਜਾਂ ਵਧੀਆ। ਭਾਜੀ ਦੇਖੋ ਮਾਲ ਦੀ ਕਿੰਨੀ ਸਫਾਈ ਹੈ ਵੀਰ ਜੀ। ਦੇਖੋ ਨਾ ਜੀ, ਤਾਰੀਫ ਕਰੋ ਤੁਸੀਂ ਵੀ ਵੀਰ ਜੀ, ਕਰੋ ਕੁਛ, ਬੋਲੋ ਮੂੰਹੋਂ, ਅਸੀਂ ਤੁਹਾਡੇ ਸ਼ਬਦ ਸੁਣਨਾ ਚਾਹਾਂਗੇ। ਲਓ ਵੀਰ ਜੀ ਲਓ, ਦੇਖੋ ਦੁਪੱਟਾ 625 ਚ, ਸਫਾਈ ਦੇਖੋ ਮਾਲ ਦੀ ਵੀਰੇ, ਟੌਪ ਦੇ ਮਾਲ ਹੈ, ਟੌਪ ਦੇ ਦੁਪੱਟੇ।
ਟੌਪ ਦੇ ਦੁਪੱਟੇ ਵਰਕ, 625 ਰੁਪਏ ਦੀ ਰੇਂਜ। ਭਾਜੀ ਅੱਜ ਦੇ ਸਮੇਂ ਦੇ ਵਿੱਚ ਉਹ ਦੇਖੋ, ਮਸਲੀਨ ਤੇ ਫੋਟੋ ਦਿਖਾਣੀ ਹੈ ਤੁਹਾਨੂੰ। ਮਾਲ ਮੈਂ ਕਹਿੰਦਾ ਧੜਾ ਧੜ ਵਿਕ ਰਿਹਾ। ਲਓ ਜੀ ਵੀਰ ਜੀ, ਡਬਲ ਸ਼ੇਡ ਦੇ ਦੁਪੱਟੇ, 550 ਰੁਪਏ ਬਾਈ ਜੀ, ਫੋਟੋ ਵਾਲਾ ਮਾਲ ਫੁਲਕਾਰੀ ਦੇ ਨਾਲ। ਪਹਿਲਾਂ ਗਾਹਕ ਦਾ ਕਰ ਦੋ ਮੈਡਮ। 550 ਰੁਪਏ। ਤੂੰ ਚੱਲ ਜਾ ਮੈਡਮ, ਕਰ ਉਧਰ। ਦੇਖੋ ਚੀਜ਼ਾਂ, ਫੜਾਈ ਚੱਲ, ਨੇੜੇ ਕਰਦੇ ਸੈੱਟ। 550 ਚ ਮਾਲ ਜੇ ਲੈਣਾ ਤਾਂ ਆ ਜਾਓ ਵੀਰੇ, ਪਿਓਰ ਮਸਲੀਨ ਤੇ ਫੋਟੋ ਵਾਲੇ ਪੀਸ ਦੇਣੇ ਆ ਤੁਹਾਨੂੰ। ਬਹੁਤ ਵਧੀਆ ਵਧੀਆ ਟੌਪ ਦੇ ਮਾਲ। ਇੱਕ ਆਹ ਚੀਜ਼ਾਂ ਸਾਡੇ ਕੋਲ ਵਿਕ ਰਹੀਆਂ ਨੇ। ਲਓ ਵੀਰ ਜੀ, ਕੱਲ ਤੋਂ ਸਾਡਾ ਚਾਲਾ ਸ਼ੁਰੂ ਹੈ। ਦੇਖੋ, ਚੀਜ਼ਾਂ ਇਹੋ ਜਿਹੀਆਂ ਦਵਾਂਗੇ ਤੁਹਾਨੂੰ ਬੈਨੀਫਿਟ ਵਾਲੀਆਂ ਤੇ ਰੇਂਜਾਂ ਕਰ ਦਾਂਗੇ ਮਿੱਠੀਆਂ। ਲਓ ਜੀ, 795 ਰੁਪਏ ਦੀ ਰੇਂਜ ਚ ਮਾਲ ਚੈੱਕ ਕਰੋ, ਚੋਂਦੇ ਮਾਲ ਹੈ ਕਿ ਨਹੀਂ, ਚੋ ਰਹੇ ਆ। ਮਤਲਬ ਸਮਝ ਲਓ ਇਹ ਚੀਜ਼ਾਂ ਨਾ ਇਸ ਟਾਈਮ ਪੂਰੀਆਂ ਹਿੱਟ ਜਾ ਰਹੀਆਂ ਆਪਣੇ ਕੋਲ ਤੇ ਦਿਮਾਗ ਲਾਉਣ ਦੀ ਲੋੜ ਨਹੀਂ ਪੈਣੀ ਭਰਾ, ਇਹੋ ਜਿਹੇ ਵਧੀਆ ਮਾਲ ਆ। ਦੇਖੋ ਵੀਰ ਜੀ, ਸਰਦਾਰ ਜੀ, ਲੰਬਰਦਾਰ ਜੀ, ਜਿਨ੍ਹਾਂ ਦੇ ਘਰ ਆ ਗਿਆ ਵਿਆਹ, ਉਹ ਆ ਜਾਓ ਸਾਡੀ ਦੁਕਾਨ ਤੇ ਯਾਰ ਜੀ। ਆਓ ਜੀ, ਇਹ ਦੇਖੋ ਭਾਜੀ ਚੀਜ਼ਾਂ, ਪੂਰਾ ਹੈਂਡ ਵਰਕ ਦਾ ਪ੍ਰੋਪਰ ਪੀਸ, 1500 ਦੀ ਰੇਂਜ 'ਚ ਵਿਕਣ ਵਾਲਾ ਮਾਲ ਕੱਲ ਤੁਹਾਨੂੰ ਦਵਾਂਗੇ 795 ਰੁਪਏ। ਕੱਲ ਹੈਗਾ ਸਮਝ ਲਓ ਦੁਕਾਨ ਦੀ 7ਵੀਂ ਐਨੀਵਰਸਰੀ ਤੇ ਉਹਦੀ ਖੁਸ਼ੀ ਦੇ ਵਿੱਚ ਤੁਹਾਨੂੰ ਸਾਰਾ ਡਿਸਕਾਊਂਟ ਹੀ ਡਿਸਕਾਊਂਟ ਹੈ। ਆ ਦੇਖੋ, ਜਿਵੇਂ ਹੁਣ 1095 ਵਾਲੀ ਆਪਣੀ ਔਰਗੰਜਾ, ਸਮਝ ਲਓ 995 ਰੁਪਏ ਦੀ ਰੇਂਜ 'ਚ ਭਾਜੀ ਮਾਲ ਜਿੰਨਾ ਮਰਜ਼ੀ ਲੈ ਲਓ। ਤੇ ਕੱਲ ਤੋਂ ਲੈ ਕੇ ਐਤਵਾਰ ਤੱਕ ਜੇ ਲੱਖ ਰੁਪਏ ਦਾ ਬਿੱਲ ਬਣੂਗਾ, ਸਮਝ ਲਓ ਲੱਖ ਰੁਪਏ ਦੇ ਬਿੱਲ ਦੇ ਉੱਤੇ 5%, 1%, 2%, 3%, 4% ਨਹੀਂ, ਪੂਰੇ 5% ਡਿਸਕਾਊਂਟ ਮਿਲੂਗਾ ਤੁਹਾਨੂੰ 1 ਲੱਖ ਰੁਪਏ ਦੇ ਬਿੱਲ ਮਿਨੀਮਮ। ਠੀਕ ਹੈ ਜੀ, 1% ਨਹੀਂ, ਸਮਝ ਲਓ ਲੱਖ ਮਗਰ 5000 ਰੁਪਏ ਦਾ ਫਾਇਦਾ ਹੋ ਗਿਆ ਬਾਈ। ਹੁਣ ਆਈ ਚੱਲੋ, ਬਿੱਲ ਬਣਾਈ ਚੱਲੋ ਬਸ। ਇਹ ਦੁਕਾਨ ਦੀ ਐਨੀਵਰਸਰੀ ਦੀ ਖੁਸ਼ੀ 'ਚ ਮੇਰੇ ਵੱਲੋਂ ਭਾਵੁਕ ਹੋ ਕੇ ਇਹ ਫੈਸਲਾ ਲਿਆ ਗਿਆ। ਭਾਜੀ 5-5000 ਰੁਪਇਆ ਬਚਾਓ ਆਪਣਾ, ਬਹੁਤ ਫਾਇਦਾ, ਬਹੁਤ ਖੁਸ਼ ਹੈ ਮਨ। ਵੀਡੀਓ ਨੂੰ ਸ਼ੇਅਰ ਕਰਕੇ ਆਓ ਤੇ 5100 ਦਾ ਕੈਸ਼ਬੈਕ ਲੱਖ ਦੇ ਕੇ ਲੈ ਕੇ ਜਾਓ। ਚੱਕੋ ਯਾਰ, ਪਿਓਰ ਦੇ ਦੁਪੱਟੇ, ਜਨਮ ਦੁਪੱਟੇ 795 ਰੁਪਏ ਦੀ ਰੇਂਜ 'ਚ। ਭਾਜੀ ਮਾਲ ਚੈੱਕ ਕਰੋ, ਕਿੱਦਾਂ ਦੇ ਮਾਲ ਕਿੱਦਾਂ ਰੇਟ ਤੇ ਦੇ ਰਹੇ। 795 ਰੁਪਏ, ਲੁੱਟ ਲਓ ਮੇਲਾ ਵੀਰ ਜੀ, ਸਰਦਾਰ ਜੀ, ਲੰਬਰਦਾਰ ਜੀ, ਲੁੱਟੋ। ਕਿਉਂ ਜੀ?
5% ਕੈਸ਼ਬੈਕ ਉੱਪਰ ਲਾ ਦਿਓ ਭਾਜੀ, ਤਾਂ ਕਿ ਗਾਹਕ ਨੂੰ ਸੌਖਾ ਹੋ ਜਾਵੇ। ਆ ਦੇਖੋ ਗੀਜ਼ਾ, ਉਹ ਸੌਰੀ, ਗਲਾਸ ਔਰਗੈਂਜਾ। ਭਾਜੀ ਰੇਂਜ ਚੈੱਕ ਕਰੋ ਪੀਸ ਦੀ, ਬਾਜੂਆਂ ਬਣੀਆਂ ਹੋਈਆਂ, ਬਾਜੂਆਂ ਲਟਕ ਰਹੀਆਂ ਬਾਹਰ ਦੇਖੋ। ਜੇ 1095 ਕਹਿ ਦਈਏ ਤਾਂ ਵੀ ਮਾਲ ਵਿਕਦਾ ਸਾਡਾ। 895 ਰੁਪਏ ਦੀ ਰੇਂਜ 'ਚ ਭਾਜੀ ਮਾਲ ਹੈ। ਘਰ ਬੈਠੇ ਕਿਸੇ ਨੇ ਮੰਗਾਉਣਾ ਹੈ ਤੇ 50,000 ਦੇ ਮਾਲ ਮਗਰ 1100 ਰੁਪਏ ਡਿਸਕਾਊਂਟ ਮੇਰੇ ਵੱਲੋਂ ਮੇਰੀਆਂ ਭੈਣਾਂ ਨੂੰ ਤੇ ਮੇਰੇ ਭਰਾਵਾਂ ਨੂੰ। ਤੇ ਜੇਕਰ ਲੱਖ ਰੁਪਏ ਦਾ ਮੰਗਾਉਣਗੇ ਤਾਂ ਸਿੱਧਾ 5000 ਰੁਪਈਆ ਡਿਸਕਾਊਂਟ। ਘਰ ਬੈਠੇ ਸਕਰੀਨਸ਼ਾਟ ਲੈ ਕੇ ਭੇਜ ਦਿਓ ਤਾਂ ਵੀ ਕੋਈ ਗੱਲ ਨਹੀਂ, ਵੀਡੀਓ ਕਾਲ ਕਰ ਲਓ ਤਾਂ ਵੀ ਕੋਈ ਗੱਲ ਨਹੀਂ। ਚੱਕ ਦਾਂਗੇ ਸਲਾਬੇ, ਜੇ ਆ ਕੇ ਲਓਗੇ ਤਾਂ ਸਵਾਦ ਵੱਧ ਆਊਗਾ, ਨਾਲੇ ਬਣਾਵਾਂਗੇ ਤੁਹਾਡੀ ਫੋਟੋ ਵੀਡੀਓ। ਆ ਲਓ ਜੀ ਪਿਓਰ ਔਰਗੈਂਜਾ, ਦੇਖੋ ਵੀਰੋ, ਦੇਖੋ ਮਹਾਰਾਜ ਡਿਜ਼ਾਈਨਿੰਗ, ਨਾਲ ਸਲਵਾਰ ਬਹੁਤ ਸੋਹਣੀ ਹੈ। ਆ ਲਓ। ਰੇਟ ਦੀ ਗੱਲ ਕਰੀਏ, ਰੇਟ ਸੋਚਣ ਦੀ ਲੋੜ ਨਹੀਂ, 895 ਚ ਮਾਲ ਨਹੀਂ ਮਿਲਣੇ ਇੱਦਾਂ ਦੇ। ਇਹ ਵੀ ਨਾਲ ਰੇਟਾਂ ਦੀ ਵੀ ਗੱਲ ਹੈ ਤਾਂ ਮਨ ਖੁਸ਼ ਹੈ, ਸਮਝ ਲਓ ਸੰਡੇ ਤੱਕ, ਇਹ ਵੀ ਨਹੀਂ ਕੱਲ, ਸੰਡੇ ਤੱਕ ਜਿੰਨੇ ਬੰਦੇ ਆ ਰਹੇ ਆ 5% ਕੈਸ਼ਬੈਕ। ਠੀਕ ਹੈ ਨਾ ਆਨੰਦ ਭਾਈ, ਕਰ ਦਈਏ ਖੁਸ਼ ਪਹਿਲੀ ਵਾਰ। ਹਰ ਵਾਰੀ ਕਹਿੰਦੇ ਆ ਕੋਈ ਆਫਰ ਨਹੀਂ ਲਾਈ ਜੀ, ਆਫਰ ਨਹੀਂ ਲਾਈ, ਮਾਨਵ ਭਾਜੀ ਕੋਈ ਆਫਰ ਨਹੀਂ ਦਿੰਦੇ, ਮਾਨਵ ਭਾਜੀ ਕੈੜੇ ਬਹੁਤ ਆ, ਮਾਨਵ ਭਾਜੀ ਵੀਡੀਓ 'ਚ ਗੁੱਸੇ ਕਰਦੇ ਆ, ਗੁੱਸਾ ਬੋਲਦੇ ਆ। ਹੁਣ ਸਾਰਿਆਂ ਨੂੰ ਸੱਦਾ ਦੇਤਾ ਖੁੱਲਾ, ਆਜੋ ਹੁਣ ਮਾਨਵ ਭਾਜੀ ਬੁਲਾਉਂਦਾ ਤੁਹਾਨੂੰ, ਆਓ। ਬਹੁਤ ਪਿਆਰ ਸਤਿਕਾਰ ਸਦਕਾ ਬਹੁਤ ਤੁਹਾਡਾ ਪਿਆਰ ਮਿਲ ਰਿਹਾ, ਬਹੁਤ ਗਾਹਕ ਹੈ, ਪ੍ਰਮਾਤਮਾ ਦੀ ਕਿਰਪਾ ਪੂਰੀ ਹੈ। ਪਰ ਆਹ ਜਿਹੜੀ ਚੀਜ਼ ਹੈ ਨਾ, ਇਹ ਮੈਂ ਸੋਚਿਆ ਥੋੜਾ ਜਿਹਾ ਕਿ ਮੈਂ ਗਾਹਕਾਂ ਨੂੰ ਆਪਣੇ ਗਿਫਟ ਦੇਵਾਂ, ਗਿਫਟ ਲਿਆਉਣ ਦਾ ਸਮਾਂ ਨਹੀਂ। ਹੁਣ 51 5100 ਰੁਪਏ ਸ਼ਗਨ ਵਾਲੇ ਲਿਫਾਫੇ 'ਚ ਪਾ ਕੇ ਆਪਣੀ ਭੈਣਾਂ ਨੂੰ ਦਊਂਗਾ, ਲੱਖ ਮਗਰ ਚੱਕੀ ਚੱਲੋ। 895 ਰੁਪਏ ਦੀ ਰੇਂਜ 'ਚ ਸ਼ਗਨ ਸਕੀਮ। ਠੀਕ ਹੈ ਜੀ ਬਾਬੂ ਜੀ, ਸ਼ਗਨ ਸਕੀਮ ਲਾਤੀ ਹੈ ਹੁਣ ਤੁਹਾਡੇ ਵੀਰ ਨੇ, ਬਸ ਚੱਲਣ ਦੋ ਹੁਣ ਕੜਮਾਸ। ਆਹ ਦੇਖੋ ਜੀ ਇਦਾਂ ਦੇ ਸੌਦੇ ਭਾਜੀ, ਇਹ ਉਹ ਸ਼ਗਨ ਸਕੀਮ ਹੈ ਜਿਹੜੀ ਸੋਚਣ ਦੀ ਲੋੜ ਨਹੀਂ ਪੈਣੀ ਭਰਾ। ਆ ਲਓ ਚੁੰਦਰੂ ਮੁੰਦਰੂ ਡਿਜ਼ਾਈਨ ਦੇਖੋ ਜੀ ਬਾਬੂ ਜੀ, 1095 ਰੁਪਏ ਦੀ ਰੇਂਜ 'ਚ ਭਾਜੀ ਮਾਲ, ਮੈਂ ਕਹਿੰਦਾ ਮੂੰਹੋਂ ਬੋਲਦੇ ਹੋਣਗੇ, ਟੌਪ ਦੇ ਮਾਲ। ਲਓ ਜੀ ਦੇਖੋ ਪੰਜ ਕਲਰ, ਪੰਜੇ ਸੁਪਰ ਕਲਰ ਹੈ ਭਾਜੀ। ਆਪਣੇ ਕੋਲ ਹੈਂਡ ਵਰਕ ਦੀ ਸਾਰੀ ਰੇਂਜ ਹੈ, ਜੇ ਕਿਸੇ ਦੇ ਦਿਮਾਗ 'ਚ ਵਹਿਮ ਹੋਵੇ, ਸਾਰੀ ਰੇਂਜ ਆਪਣੇ ਕੋਲ ਹੈਂਡ ਵਰਕ ਦੇ ਮਾਲਾਂ ਦੀ। ਆ ਦੇਖੋ ਹੁਣ ਆਹ ਚੀਜ਼ਾਂ ਨਾ, ਹਾਂ ਆਹ ਚੀਜ਼ਾਂ ਸਾਫ ਸੁਥਰੀ, ਮਤਲਬ ਹਰਿਆਣੇ ਵਾਲੀ ਸਮਝ ਲਓ ਭਾਸ਼ਾ 'ਚ ਦੱਸਾਂ ਤਾਂ ਭਾਜੀ ਦੇਖੋ ਇਹ ਮਾਲ ਕਿੰਨੇ ਸਾਫ ਹੈ, ਸੁਪਰ ਹਿੱਟ ਮਾਲ ਆ, ਪਿਓਰ ਦੁਪੱਟਾ ਵਰਕ, ਪੂਰੇ ਚੌੜੇ ਦੁਪੱਟੇ, ਪੂਰੀ ਚੌੜੀ ਚੁੰਨੀਆਂ ਭਾਜੀ, 1195 ਰੁਪਏ ਦੀ ਰੇਂਜ 'ਚ ਮਾਲ ਆ। ਹੁਣ ਤੁਸੀਂ ਸੋਚ ਲਓ ਵੀ ਇਹਨਾਂ ਚੀਜ਼ਾਂ ਬਾਰੇ ਮੈਨੂੰ ਕੀ ਦੱਸਣ ਦੀ ਲੋੜ। 1195 ਰੁਪਏ ਦੀ ਰੇਂਜ ਆ। ਸਕਰੀਨਸ਼ਾਟ ਲੈ ਲਓ ਤੇ ਭੇਜ ਦਿਓ ਸਾਡੇ ਨੰਬਰਾਂ ਦੇ ਉੱਤੇ, ਤੁਹਾਡਾ ਫਾਇਦਾ ਕਰਾਂਗੇ ਜੀ। ਆ ਚੁੰਨੀ ਪਰੇ ਕਰ। ਆ ਲਓ ਜੀ ਭਾਜੀ, ਇਹ ਮਾਲ ਨਾ ਸਮਝ ਲਓ ਵੀ ਸੇਲਮੈਨੀ ਦਿਖਾਉਣ ਵਾਲੇ ਮਾਲ ਨਹੀਂ ਹੈ। ਦੇਖੋ ਸਫਾਈ, ਲਓ ਵੀਰ ਜੀ, ਲਓ ਮੇਰੇ ਬਾਬੂ ਜੀ, ਦੇਖੋ ਬਾਟਮਾਂ ਤੇ ਕੰਮ ਨਾਲ ਆ, ਪਿਓਰ ਦੁਪੱਟਾ ਵਰਕ ਹੈ ਬਾਬੂ ਜੀ, 1195 ਰੁਪਏ ਦੀ ਰੇਂਜ। ਹੁਣ ਇੱਕ ਸੂਟ ਚੋਂ 50 50, 75 75 ਰੁਪਏ, 60 60 ਰੁਪਏ ਬਚਣੇ ਆ, ਕਿਉਂਕਿ 5% ਵਾਲੀ ਸਕੀਮ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਲਾਈ ਆ। ਰੇਟ ਆਪਣੇ ਨਾ ਸਾਰਿਆਂ ਦੇ ਉੱਤੇ ਲੱਗੇ ਹੋਏ ਆ, ਕਿਸੇ ਭੈਣ ਭਾਈ ਨੂੰ ਲੱਗਦਾ ਹੋਵੇ ਵੀ ਵਧਾ ਤੇ ਘਟਾ ਤੇ, ਇਹੋ ਜਿਹਾ ਕੋਈ ਖੱਚ ਹਰਕਤ ਨਾ ਕੀਤੀ ਆ ਨਾ ਕਰਨੀ, ਤੇ ਤੁਹਾਡਾ ਬੈਨੀਫਿਟ ਹੋਊਗਾ, ਬਸ ਮੈਂ ਤੁਹਾਨੂੰ ਇੰਨਾ ਦੱਸਤਾ। ਆ ਲਓ ਭਾਜੀ, ਇਦਾਂ ਦੇ ਪੀਸ ਨੇ, ਮੈਂ ਕਹਿੰਦਾ ਮਾਲ ਨਹੀਂ ਰੁਕਦੇ ਭਾਜੀ। ਪਿਓਰ ਦੁਪੱਟਾ ਵਰਕ, ਆਪਣੀ ਸੂਰਤ ਤੋਂ ਸਾਰੀਆਂ ਮਸ਼ੀਨਾਂ ਤੇ ਡਿਜ਼ਾਈਨਿੰਗ ਕਰਾ ਰਹੇ। ਜੇ ਵੀਡੀਓ ਕਹੋਗੇ ਵੀਡੀਓ ਵੀ ਦਿਖਾ ਦਿੰਦਾ, ਦਿਖਾਵਾਂ ਵੀਡੀਓ ਭਾਜੀ? ਦੱਸੋ, ਜੇ ਤੁਸੀਂ ਕਹੋਗੇ ਮੈਂ ਦਿਖਾ ਦੂੰਗਾ, ਪਰ ਮੇਰਾ ਮਨ ਜੇ ਇੱਦਾਂ ਤੁਹਾਡਾ ਮਨ ਨਹੀਂ ਹੈਗਾ ਆਨੰਦ ਸਾਹਿਬ। ਲਓ ਜੀ, 1295 ਦੀ ਰੇਂਜ ਹੈ। ਤੁਹਾਡੇ ਮੁਰਝਾਏ ਹੋਏ ਚਿਹਰੇ ਕਰਕੇ ਅੱਜ ਸਮਝ ਲਓ ਮੈਂ ਕੁੜੀਆਂ ਨੂੰ ਸ਼ਗਨ ਸਕੀਮ ਦੇਤੀ ਹੈ, ਜਿਨ੍ਹਾਂ ਦੇ ਘਰ ਵਿਆਹ ਵਾ, ਮਹਾਰਾਜ ਲੱਖ ਰੁਪਏ ਦਾ ਕੱਪੜਾ ਲਓ, ਸ਼ਗਨ ਤੁਹਾਡਾ ਭਰਾ ਨਾਲ ਪਾਊਗਾ। ਕਿਉਂ, ਹੋਰ ਦੱਸ ਕੀ ਕਹਿ ਦਈਏ? ਦਾਦੇ ਸ਼ੰਕਰ, ਜੈ ਸ਼ੰਕਰ, ਕਾਂਟਾ ਲੱਗੇ ਨਾ ਕੰਕਰ, ਜੈ ਸ਼ੰਕਰ।
ਜੈ ਸ਼ੰਕਰ।
ਚਲੋ ਜੀ, ਹੁਣ ਆਹ ਗਲਾਸ ਔਰਗੈਂਜਾ ਦੇ ਡਿਜ਼ਾਈਨ ਆ, ਇਹ ਚੁੰਨੂ ਮੁੰਨੂਆਂ ਨੇ ਦੇਖੇ ਨਹੀਂ ਹੋਣੇ ਇਹ ਡਿਜ਼ਾਈਨ। ਆਹ ਦੇਖੋ, ਲੁਧਿਆਣੇ ਦੀ ਮਸ਼ੀਨ ਤੇ ਬਣਾਵਾਂਗੇ, 1895, 2095 ਇਦਾਂ ਬਣੂਗਾ, ਪਰ ਆਪਣਾ ਜਿਵੇਂ ਗਲਾਸ ਤੇ ਬਣਾਇਆ ਭਰਾ, 1595 ਰੁਪਏ ਦੀ ਰੇਂਜ 'ਚ ਭਾਜੀ ਮਾਲ। ਮੈਂ ਕਹਿੰਦਾ ਓਏ ਹੋਏ, ਤੁਸੀਂ ਸੋਚ ਨਹੀਂ ਸਕਦੇ ਮਾਲਾਂ ਦੀ ਸ਼ਾਈਨਿੰਗ ਕਿੱਦਾਂ ਦੀ ਹੈ, ਬਹੁਤ ਸੋਹਣੀ ਸ਼ਾਈਨਿੰਗ ਹੈ ਭਾਜੀ। ਹੈਂਡ ਵਰਕ ਦੇ ਲਿਆ ਬੇਟੇ 2-4 ਸੈੱਟ, 1595 ਰੁਪਏ ਦੀ ਰੇਂਜ 'ਚ ਮਾਲ ਆ ਭਾਜੀ। ਕਲਰ ਇੱਕ ਤੋਂ ਇੱਕ ਨੇ। ਸ਼ਗਨ ਸਕੀਮ ਤੁਹਾਡੇ ਭਰਾ ਨੇ ਜਿਹੜੀ ਲਾਈ ਆ ਮੇਰਾ ਵੀਰ, ਉਹਦਾ ਫਾਇਦਾ ਉਠਾਈਓ, ਕਿਉਂਕਿ ਐਤਵਾਰ ਤੋਂ ਬਾਅਦ ਆ ਕੇ ਕਿਸੇ ਨੇ ਕਿਹਾ ਭਾਈ ਆਪਣੇ ਕੋਲ ਕੁਝ ਨਹੀਂ ਹੈਗਾ, ਫਿਰ ਇਹ ਐਤਵਾਰ ਤੱਕ ਹੀ ਚੱਲੂ। ਦੇਖੋ ਜੀ ਪੀਸ ਬਾਬੂ ਜੀ, ਦੇਖੋ ਡਿਜ਼ਾਈਨ ਸਾਡੇ, ਦੇਖੋ ਗਲਾਸ ਦੇ ਉੱਤੇ ਭਾਜੀ ਗਲਾਸ ਹੀ ਗਲਾਸ ਕੀਤੀ ਪਈ ਆ। ਲਓ ਦੇਖੋ ਚੀਜ਼ਾਂ, 1595 ਚ ਮਾਲ ਮਿਲਨੇ ਆ, ਸੁਪਰ ਹਿੱਟ ਮਾਲ ਆ ਮਹਾਰਾਜ, ਪਿਓਰ ਚਨੌਨ ਦੇ ਦੁਪੱਟਿਆਂ ਦੇ ਨਾਲ 1595 ਰੁਪਏ। ਸਾਰਾ ਹੈਂਡ ਦਾ ਪੀਸ ਆ ਭਾਜੀ, ਮਤਲਬ ਕਹਿਣ ਦਾ ਭਾਵ ਗਰਲਿਸ਼ ਆਈਟਮ ਹੈ, ਸਾਰਾ ਕੁਝ ਹੈ। 1595 ਰੁਪਏ ਦੀ ਰੇਂਜ ਹੈ, ਮਤਲਬ ਸੁਪਰ ਹਿੱਟ ਮਾਲ। ਲਓ ਜੀ ਵੀਰ ਜੀ, ਇਦਾਂ ਦੇ ਮਾਲ ਹੁਣ ਦਿਖਾਉਣ ਦੀ ਲੋੜ ਤਾਂ ਮੇਰੇ ਹਿਸਾਬ ਨਾਲ ਹੈ ਨਹੀਂ, ਪਰ ਫਿਰ ਵੀ ਦਿਖਾ ਦਿੰਨੇ ਆ ਬਾਈ ਜੀ। ਸੁਪਰ ਹਿੱਟ ਮਾਲ ਆ, ਨਾਲ ਵਧੀਆ ਔਰਗੰਜੇ ਦੇ ਦੁਪੱਟੇ, 995 ਰੁਪਏ ਦੀ ਰੇਂਜ ਆ ਭਾਜੀ। ਬਹੁਤ ਵਧੀਆ ਮਾਲ। ਕਹਿਣ ਦਾ ਭਾਵ ਵੀ ਹੁਣ ਤੁਸੀਂ ਸਾਰੇ ਜਾਣੇ ਜਿੰਨੇ ਵੀ ਹੈਗੇ ਆ, ਮਤਲਬ ਤਿਆਰੀ ਕਰਕੇ ਆਈਓ ਬਾਈ, ਬਹੁਤ ਫਾਇਦਾ ਕਰਾਂਗੇ। 995 ਰੁਪਏ ਦੀ ਰੇਂਜ, ਗਿਫਟ ਹੀ ਗਿਫਟ ਕਰ ਦੇਣੇ ਤੁਹਾਡੇ ਭਰਾ ਨੇ। ਤੇ ਹੁਣ ਦੋ ਤਿੰਨ ਆਈਟਮਾਂ ਮੈਂ ਇਹੋ ਜਿਹੀਆਂ ਦਿਖਾਊਂਗਾ ਜਿਨ੍ਹਾਂ ਨਾਲ ਦਿਲ ਖੁਸ਼ ਹੋ ਜਾਏਗਾ ਤੁਹਾਡਾ।
1500, 1800 ਤੋਂ ਆਪਣੇ ਕੋਲ ਸ਼ੁਰੂ ਹੋ ਜਾਂਦਾ ਬਾਈ। ਪਿਓਰ ਦੁਪੱਟੇ ਆ, ਹੈਂਡ ਦੇ ਪੀਸ ਆ। ਦੇਖੋ, 2595 ਰੁਪਏ ਦੀ ਰੇਂਜ ਆ ਭਾਜੀ, ਪੀਸ ਨਹੀਂ ਰੁਕਣ ਦੀ ਲੋੜ ਆ। ਦੇਖੋ, ਆ ਫੜਿਓ ਮੈਡਮ ਦੁਪੱਟਾ ਜੀ। ਦੇਖੋ, 2595 ਰੁਪਏ ਦੀ ਰੇਂਜ ਚ ਭਾਜੀ ਦੁਪੱਟਾ ਦੇਖੋ, ਔਰ 5% ਦਾ ਫਾਇਦਾ ਹੋ ਗਿਆ ਸਮਝ ਲਓ, ਸੂਟ ਮਗਰ ਤੁਹਾਡੇ 125-30 ਰੁਪਏ ਹੋਰ ਬਚ ਗਏ। ਤਾਂ ਕਰਕੇ ਕਹਿਣਾ, ਬਾਕੀ ਵਿੱਚ ਵਿਚਾਲੇ ਲਈ ਕੁਛ ਨਾ ਕਹੀਓ, 20-25 ਹਜ਼ਾਰ ਦਾ ਬਿੱਲ ਹੋਊਗਾ, ਮੈਂ ਕੁਛ ਨਹੀਂ ਦੇ ਸਕਦਾ। 50,000 ਤੇ 1100 ਹੈ, ਲੱਖ ਤੇ ਕਰਨਾ 5100, ਤੁਹਾਡਾ ਬੈਨੀਫਿਟ ਕਰੂੰਗਾ, ਬਸ ਮੈਨੂੰ ਇੰਨਾ ਪਤਾ। ਲਓ ਜੀ, ਆਹ ਦੇਖੋ ਚੀਜ਼ਾਂ, ਇਹ ਡਿਜ਼ਾਈਨਿੰਗ ਹੈ ਨਾ ਜਿਹੜੀ, ਉਹ ਦੇਖੋ 2595 ਸੀ, ਇਹ 2495 ਹੈ ਬਾਈ। ਪਰ ਮਾਲ ਗਲਾਸ ਦੇ ਉੱਤੇ ਉੱਠਦੇ ਆ ਕਿਤੇ ਯਾਰ, ਉੱਠ ਉੱਠ ਕੇ ਪੈਂਦੇ ਆ, ਉੱਡ ਉੱਡ ਕੇ ਪੈਂਦੇ ਆ। ਪਿਓਰ ਕਰੇਪ ਦੀ ਸਲਵਾਰ ਹੈ। ਦੇਖੋ ਭਾਜੀ ਦੁਪੱਟਾ, ਫੜ ਬੇਟੇ ਚੁੰਦਰੂ ਮੁੰਦਰੂ। ਲਓ ਜੀ ਭਾਜੀ, ਦੁਪੱਟੇ ਨਾ ਖੁੱਲਣ ਦਾ ਨਾਮ ਨਹੀਂ ਲੈ ਰਹੇ, ਕਹਿੰਦੇ ਸਾਨੂੰ ਨਾ ਖੋਲੋ, ਅਸੀਂ ਉੱਦਾਂ ਹੀ ਵਿਕ ਜਾਣਾ। ਦੇਖੋ, 2495 ਰੁਪਏ ਦੀ ਰੇਂਜ ਹੈ ਭਾਜੀ। ਮਾਲ ਨਾ ਬਸ ਮੇਰੇ ਮੂੰਹ 'ਚ ਸ਼ਬਦ ਨਹੀਂ ਹੈ ਹੁਣ ਕੋਈ ਜਿਹੜੇ ਮੈਂ ਇਹਨੂੰ ਦਵਾਂ। 6-6 ਰੰਗ ਨੇ ਆ ਭਾਜੀ। ਆਈਟਮਾਂ ਸਾਡੀਆਂ ਇਦਾਂ ਦੀਆਂ, ਮਤਲਬ ਸਮਝ ਲਓ ਦੁਨੀਆ ਫੈਨ ਕਰਤੀ ਇਹਨਾਂ ਨੇ। ਰੇਟ ਦੱਸ ਬੇਟੇ ਸ਼ੰਕਰ। 1895। ਦੇਖੋ ਭਾਜੀ, 1895 ਚ ਤੁਹਾਨੂੰ ਦੁਪੱਟਾ ਵਰਕ ਦੇ ਰਹੇ ਹਾਂ। ਪਿਛਲੀ ਵੀਡੀਓ 'ਚ ਪਾਇਆ ਸੀ, ਲੋਕੀ ਪਰੇਸ਼ਾਨ ਹੋ ਗਏ ਸੀ, ਪਰੇਸ਼ਾਨ, ਹੈਰਾਨ, ਪਰੇਸ਼ਾਨ, ਮਾਮਾ ਜਾਨ, ਚਾਚਾ ਜਾਨ, ਠੀਕ ਆ ਨਾ? ਹੁਣ ਸਾਰੇ ਮਾਮੇ ਚਾਚਿਆਂ ਲਈ ਸਿੱਧੂ ਵਾਲਾ ਡਿਜ਼ਾਈਨ ਲੈ ਕੇ ਆਇਆ ਮੈਂ, ਕਹਿੰਦਾ ਟੌਪ ਰੇਟ। 4, 5, 6 ਪੀਸ ਹੋਣੇ ਬਸ, 6 ਕਲਰ ਹੋਣੇ, ਸੌਰੀ। 1895 ਭਾਜੀ। ਆਹ ਲਓ ਤੁਸੀਂ ਮਾਮੂ ਜਾਨ ਡਿਜ਼ਾਈਨ ਬਾਬੂ ਜੀ, 3 ਮੀਟਰ ਦੀ ਸ਼ਰਟ ਹੈ ਇਹਦੀ, ਆਹ ਨਾਲ ਦੁਪੱਟੇ ਆ ਭਾਈ। ਰੇਟ 1895 ਆ। ਮਾਲ ਨਹੀਂ ਰੁਕਣੇ ਭਾਜੀ, ਇਦਾਂ ਦੇ ਮਾਲ ਵੀ ਅਸੀਂ ਨਾਲ ਦਵਾਂਗੇ। ਹੁਣ ਚੀਜ਼ਾਂ ਗਲਾਸ ਦੇ ਉੱਤੇ ਆ ਗਈਆਂ ਭਾਜੀ। ਇਹ ਨਾ ਸੋਚਿਓ ਗਲਾਸ ਕੱਲੀ ਮਹਿੰਗੀ, ਆਪਣੇ ਕੋਲ 795 ਚ ਵੀ ਬਾਈ ਗਲਾਸ ਔਰਗੈਂਜਾ। ਰੇਟ ਸਾਡੇ ਉੱਤੇ ਲਿਖੇ ਹੋਏ ਆ, ਕੋਈ ਰੇਟ ਨਹੀਂ ਹੇਰਾ ਫੇਰੀ ਨਹੀਂ ਹੋਊਗੀ ਤੁਹਾਡੇ ਨਾਲ। ਸਾਰਿਆਂ ਲਈ ਇੱਕ ਰੇਟ ਆ, ਸ਼ਗਨ ਸਕੀਮ ਚੱਲ ਪਈ ਆ। ਪਿਓਰ ਦੇ ਦੁਪੱਟੇ ਨਾਲ ਔਰਗੈਂਜਾ। ਦੇਖੋ ਭਾਜੀ ਡਿਜ਼ਾਈਨਿੰਗ ਗਲਾਸ ਦੇ ਉੱਤੇ, ਚੈੱਕ ਕਰੋ ਪੀਸ, ਹੈਂਡ ਵਰਕ ਪ੍ਰੋਪਰ, pure ਦੇ ਦੁਪੱਟੇ ਵਰਕ, 1495। ਮਾਲ ਦੇਖੋ ਭਾਜੀ, ਮਾਲ ਮੈਂ ਕਹਿੰਦਾ ਰੁਕਣੇ ਨਹੀਂ ਮਾਲ। ਚਾਰ ਪੰਜ ਡਿਜ਼ਾਈਨ ਆ, ਸੁਪਰ ਹਿੱਟ ਮਾਲ ਵਿਕ ਰਿਹਾ। ਦੇਖੋ, ਚੈੱਕ ਕਰੋ ਤੇ ਹੁਣ ਭੇਜ ਦਿਓ ਸਕਰੀਨਸ਼ਾਟ। ਇੱਕ ਡਿਜ਼ਾਈਨ ਲਾਸਟ ਤੁਹਾਨੂੰ ਹੋਰ ਦਿਖਾਊਂਗਾ ਬਸ, ਉਸ ਤੋਂ ਬਾਅਦ ਆਪਣੀ ਬੱਸ ਆ। ਦੇਖੋ ਜੀ, ਵਰਕ ਵਾਲਾ ਮਾਲ ਪਿਓਰ ਦੇ ਉੱਤੇ। ਦੇਖੋ ਜੀ, ਰੇਂਜਾਂ ਮਿੱਠੀਆਂ ਦੇ ਨਾਲ 2495 ਰੁਪਏ ਦੀ ਰੇਂਜ ਭਾਜੀ। ਹੈਂਡ ਵਰਕ ਦਾ ਪੀਸ ਹੈ, super hit design, super duper hit. 2495 ਚ 6 ਰੰਗਾਂ ਦੇ ਨਾਲ ਵੀਡੀਓ ਨੂੰ ਸੰਪੰਨ ਕਰਦੇ ਹੋ ਰਹੀ। ਬਹੁਤ ਤੁਹਾਡਾ ਧੰਨਵਾਦ ਜਿੰਨਾ ਪਿਆਰ ਤੁਸੀਂ ਭਰਾ ਦਿੱਤਾ, ਤੇ ਰਹਿੰਦਾ ਖੂੰਹਦਾ ਹੁਣ ਜਿਹੜਾ ਮੈਂ ਤੁਹਾਨੂੰ ਦੇ ਰਿਹਾ, ਉਹ ਲੈਣ ਲਈ ਹਾਜ਼ਰ ਸ਼ਾਮਲ ਜ਼ਰੂਰ ਹੋਈਓ। ਧੰਨਵਾਦ।